ਤਜਰਬੇ ਵਿੱਚ ਇੰਨੇ ਕੰਮ ਕਰ ਦੇਣੇ ਕੋਈ ਛੋਟੀ ਗੱਲ ਨਹੀਂ ਹੁੰਦੀ। ਨੁਕਸ ਕੱਢਣ ਨੂੰ ਬਹੁਤ ਨੁਕਸ ਕੱਢ ਦਿੰਦੇ ਨੇ ਵਿਰੋਧੀ। ਜੇ ਇੰਨੀ ਦਲੇਰੀ ਦਿੱਤੀ ਹੈ, ਜੇ ਇੰਨਾ ਹੌਸਲਾ ਕਰਕੇ 92 ਸੀਟਾਂ ਦਿੱਤੀਆਂ ਤੇ ਹੁਣ ਪਿੱਛੇ ਨਾ ਹਟਿਓ, 13 ਸੀਟਾਂ ਦਿਓ ਤਾਂ ਕਿ ਲੋਕ ਸਭਾ ਦੇ ਵਿੱਚ ਜਿਹੜੀ ਆਪਣੀ ਮੌਜੂਦਗੀ ਹੈ ਆਮ ਆਦਮੀ ਪਾਰਟੀ ਦੀ, ਉਹ ਸਟਰੋਂਗਲੀ ਉੱਥੇ ਰਿਪਰੈਜ਼ੈਂਟ ਕਰੀਏ।
ਪੰਜਾਬ ਵਿੱਚ ਅਰਵਿੰਦ ਕੇਜਰੀਵਾਲ ਔਰ ਭਗਵੰਤ ਮਾਨ ਨੇ ਲਾਂਚ ਕੀਤਾ ਹੈ ਇਲੈਕਸ਼ਨ ਕੈਂਪੇਨ। ਸਾਡੇ ਨਾਲ ਇਸ ਵਕਤ ਗੱਲ ਕਰਨ ਵਾਸਤੇ ਹੈ ਅਨਮੋਲ ਗਗਨ ਮਾਨ। ਮੈਮ, ਤੁਸੀਂ ਦੱਸੋ, ਜੋ ਇਲੈਕਸ਼ਨ ਕੈਂਪੇਨ ਹੈ, ਇਸ ਵਾਰ ਤੁਸੀਂ ਚੁਣੌਤੀ ਦਿੱਤੀ ਹੈ ਕਿ 13-0 ਹੋਏਗਾ, ਬੁਨਿਆਦ ਕੀ ਹੈ ਉਹਦੀ? ਪਰਫਾਰਮੈਂਸ ਹੈਗਾ ਕਿ ਕਿਸ ਤਰ੍ਹਾਂ ਦੀ ਕੰਪੀਟੀਸ਼ਨ ਹੈ ਕਾਂਗਰਸ ਜਾਂ ਅਕਾਲੀ ਦਲ, ਬੀਜੇਪੀ, ਕਿਸ ਤਰ੍ਹਾਂ ਦੇ?
ਦੇਖੋ, ਬੁਨਿਆਦ ਪੰਜਾਬ ਦੇ ਲੋਕ ਨੇ। ਪੰਜਾਬ ਦੇ ਲੋਕਾਂ ਨੇ 92 ਸੀਟਾਂ ਦੇ ਕੇ ਮੁੱਖ ਮੰਤਰੀ ਸਾਹਿਬ ਨੂੰ ਅਰਵਿੰਦ ਕੇਜਰੀਵਾਲ ਜੀ ਦੇ ਹੱਥ ਨੇ ਜਿਹੜੇ ਮਜ਼ਬੂਤ ਕੀਤੇ ਨੇ। 2 ਸਾਲਾਂ 'ਚ ਬਹੁਤ ਸਾਰੇ ਕੰਮ ਕੀਤੇ ਆ, ਚਾਹੇ ਉਹ ਬਿਜਲੀ ਫ੍ਰੀ ਕਰਨ ਦੀ ਗੱਲ ਹੈ, ਬਹੁਤ ਰੈਵੋਲੂਸ਼ਨਰੀ ਫੈਸਲਾ ਸੀਗਾ ਤੇ ਲੋਕਾਂ ਦੇ ਬਿਜਲੀ ਦੇ ਬਿੱਲ ਨਹੀਂ ਆ ਰਹੇ, ਬਚਤ ਹੋ ਰਹੀ ਹੈ। ਲੋਕਾਂ ਦੇ ਸਕੂਲ ਆਫ ਐਮੀਨੈਂਸ ਬਣਾਏ ਜਾ ਰਹੇ ਨੇ, ਮਹੱਲਾ ਕਲੀਨਿਕ ਦੀ ਗੱਲ ਕਰੋ, ਹਸਪੀਟਲਸ ਬਣਾਏ ਜਾ ਰਹੇ ਨੇ, ਬਹੁਤ ਸਾਰਾ ਇਨਫਰਾਸਟ੍ਰਕਚਰ ਹੈ ਜਿਹੜਾ ਮਜ਼ਬੂਤ ਹੋਇਆ ਹੈ। 70,000 ਕਰੋੜ ਦੀ ਜਿਹੜੀ ਇਨਵੈਸਟਮੈਂਟ ਆ ਪੰਜਾਬ ਦੇ ਵਿੱਚ, ਉਹ ਲਾਅ ਐਂਡ ਆਰਡਰ ਨੂੰ ਦਰਸਾ ਰਹੀ ਹੈ ਕਿ ਪੰਜਾਬ ਦੇ ਵਿੱਚ ਕਿੰਨੀ ਤਰੱਕੀ ਹੋਈ ਹੈ। ਸੋ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਕਰਪਸ਼ਨ ਨੂੰ ਕਿੰਨੀ ਨੱਥ ਪਈ ਹੈ ਸਾਰੇ ਜਾਣਦੇ ਨੇ। ਪੁਲਿਸ ਦਾ ਬਿਹੇਵੀਅਰ ਕਿਸ ਤਰੀਕੇ ਲੋਕਾਂ ਪ੍ਰਤੀ ਰਵੱਈਆ ਚੇਂਜ ਹੋਇਆ, ਇਹ ਗੱਲ ਵੀ ਦਿਖ ਰਹੀ ਹੈ। 2 ਸਾਲ ਹੋਏ ਨੇ, 2 ਸਾਲ ਦੇ ਤਜਰਬੇ ਵਿੱਚ ਇੰਨੇ ਕੰਮ ਕਰ ਦੇਣੇ ਕੋਈ ਛੋਟੀ ਗੱਲ ਨਹੀਂ ਹੁੰਦੀ। ਨੁਕਸ ਕੱਢਣ ਨੂੰ ਬਹੁਤ ਨੁਕਸ ਕੱਢ ਦਿੰਦੇ ਨੇ ਵਿਰੋਧੀ, ਪਰ 2 ਸਾਲਾਂ ਦੇ ਤਜਰਬੇ ਵਿੱਚ ਮੈਂ ਪੰਜਾਬ ਦੇ ਲੋਕਾਂ ਨੂੰ ਇੱਕ ਹੀ ਗੱਲ ਕਹੂੰਗੀ ਕਿ ਜੇ ਇੰਨੀ ਦਲੇਰੀ ਦਿੱਤੀ ਹੈ, ਜੇ ਇੰਨਾ ਹੌਸਲਾ ਕਰਕੇ 92 ਸੀਟਾਂ ਦਿੱਤੀਆਂ ਤੇ ਹੁਣ ਪਿੱਛੇ ਨਾ ਹਟਿਓ, 13 ਸੀਟਾਂ ਦਿਓ ਤਾਂ ਕਿ ਲੋਕ ਸਭਾ ਦੇ ਵਿੱਚ ਜਿਹੜੀ ਆਪਣੀ ਮੌਜੂਦਗੀ ਹੈ ਆਮ ਆਦਮੀ ਪਾਰਟੀ ਦੀ, ਉਹ ਸਟਰੋਂਗਲੀ ਉੱਥੇ ਰਿਪਰੈਜ਼ੈਂਟ ਕਰੀਏ ਤੇ ਜਿੰਨੇ ਪੰਜਾਬ ਦੇ ਸਾਡੇ ਫੰਡ ਆਉਣੇ ਨੇ, ਕੇਂਦਰ ਸਰਕਾਰ ਨੇ ਦੇਣੇ ਨੇ, ਉਹਨੂੰ ਸਟਰੋਂਗਲੀ ਅਸੀਂ ਮੰਗੀਏ। ਹੁਣ ਆਪਣਾ ਆਸ਼ੀਰਵਾਦ।
ਪਰ ਤੁਹਾਡਾ ਪ੍ਰਤੀਦਵੰਦੀ ਕੌਣ ਹੈਗਾ? ਆਮ ਆਦਮੀ ਪਾਰਟੀ ਦਾ ਪ੍ਰਤੀਦਵੰਦੀ ਕਾਂਗਰਸ ਹੈ ਕਿ ਅਕਾਲੀ ਦਲ ਹੈ ਤੇ ਬੀਜੇਪੀ?
ਨਹੀਂ, ਆਪਣਾ ਪ੍ਰਤੀ ਇਹ ਤੇ ਹੁਣ ਪਿਛਲੀ ਸਰਕਾਰ 'ਚ ਦੱਸ ਹੀ ਦਿੱਤਾ ਨਾ, ਜਿਹੜਾ ਜਦੋਂ ਇਲੈਕਸ਼ਨ 'ਚ ਪਈਆਂ ਪਿਛਲੀਆਂ ਵੋਟਾਂ ਪਈਆਂ ਵਿਧਾਨ ਸਭਾ ਦੀਆਂ ਤੇ 92 ਸੀਟਾਂ ਆਈਆਂ। ਲੋਕ ਕੰਮ ਨੂੰ ਹੁਣ ਪ੍ਰੈਫਰੈਂਸ ਦੇ ਰਹੇ ਨੇ ਤੇ ਸੀਐਮ ਸਾਹਿਬ ਹਰ ਦਿਨ ਪੰਜਾਬ ਦੇ ਪਹਿਲੇ ਉਹ ਮੁੱਖ ਮੰਤਰੀ ਨੇ ਜਿਨ੍ਹਾਂ ਨੇ, ਲੋਕ ਵੀ ਇਸ ਗੱਲ ਨੂੰ ਜਾਣਦੇ ਆ, ਜਿਹੜੇ ਹਰ ਰੋਜ਼ ਗਰਾਊਂਡ ਉੱਤੇ ਨੇ, ਹਰ ਰੋਜ਼ ਲੋਕਾਂ ਦੇ ਵਿੱਚ ਨੇ। ਇਹ ਗੱਲ ਇਹ ਨਹੀਂ ਕਿ ਅਸੀਂ ਕੋਈ ਪੋਲੀਟੀਕਲ ਭਾਸ਼ਣ ਦੇ ਰਹੇ, ਸੱਚ ਹੈ, ਇੰਨਾ ਐਕਟਿਵ।
ਸੈਂਟਰ ਨੇ ਜਿਸ ਤਰ੍ਹਾਂ ਜੇ ਟੈਬਲੂ ਵਾਲਾ ਮੁੱਦਾ ਹੋ ਗਿਆ ਜਾਂ ਫਿਰ 8000 ਕਰੋੜ ਦਾ ਮੁੱਦਾ ਹੈਗਾ ਕਿ ਨਹੀਂ ਮਿਲ ਰਿਹਾ ਪੰਜਾਬ ਨੂੰ, ਕਿਸ ਤਰ੍ਹਾਂ ਤੁਸੀਂ ਰੇਜ਼ ਕਰ ਰਹੇ ਹੋ?
ਦੇਖੋ, ਅਸੀਂ ਤੇ ਇਸ ਗੱਲ ਨੂੰ ਰੇਜ਼ ਕਰ ਹੀ ਰਹੇ ਹਾਂ ਕਿ ਤੁਸੀਂ ਸਾਡਾ ਫੰਡ ਦਿਓ, ਚਾਹੇ 8000 ਕਰੋੜ ਦਾ ਫੰਡ ਆ, ਤੇ ਇਹ ਜਿੰਨੇ ਸਾਡੇ ਜ਼ਿਆਦਾ ਉੱਥੇ ਐਮਪੀ ਬੈਠਣਗੇ ਜਾ ਕੇ, ਜਿੰਨਾ ਰੌਲਾ ਪਊਗਾ ਓਨਾ ਕੇਂਦਰ ਉੱਤੇ ਪ੍ਰੈਸ਼ਰ ਵੀ ਬਣਦਾ। ਤੇ ਪੰਜਾਬ ਕੋਈ ਭੀਖ ਨਹੀਂ ਮੰਗ ਰਿਹਾ ਕਿਸੇ ਤੋਂ, ਪੰਜਾਬ ਆਪਣੇ ਹੱਕ ਮੰਗ ਰਿਹਾ। ਤੇ ਇਹ ਸਾਰੀ ਜਿਹੜੀ ਚਾਹੇ ਜਿਸ ਤਰੀਕੇ ਹੁਣ ਭਗਵੰਤ ਮਾਨ ਜੀ ਨੇ ਦੱਸਿਆ ਹੈ, ਸੀਐਮ ਸਾਹਿਬ ਨੇ, ਕਿ ਸਾਡੀਆਂ ਇਹਨਾਂ ਨੇ 26 ਜਨਵਰੀ ਤੇ ਸਾਡੇ ਕ੍ਰਾਂਤੀਕਾਰੀਆਂ ਦੀਆਂ, ਸ਼ਹੀਦਾਂ ਦੀਆਂ, ਭਗਤ ਸਿੰਘ ਹੋਣਾਂ ਦੀਆਂ ਝਾਕੀਆਂ ਦਿਖਾਉਣ ਤੋਂ ਮਨਾ ਕਰ ਦਿੱਤਾ ਸੀ। ਸੋ ਪੰਜਾਬ ਪ੍ਰਤੀ ਕੀ ਬੇਰੁਖੀ ਹੈ ਇਹਨਾਂ ਦੀ? ਸੋ ਅਸੀਂ ਇਹੀ ਕਹਾਂਗੇ ਕਿ ਪੰਜਾਬੀਆਂ ਨੂੰ ਸਹੀ ਤੁਸੀਂ ਜਿਹੜੀ ਸਰਕਾਰ ਹੈ ਆਪਣੀ ਚੁਣੀ ਹੈ, ਤੁਹਾਡੇ ਸਾਹਮਣੇ ਆ। 2 ਸਾਲਾਂ ਦੇ ਵਿੱਚ ਇੰਨੇ ਕੰਮ ਕਰ ਦੇਣੇ ਕੋਈ ਛੋਟੀ ਗੱਲ ਨਹੀਂ ਹੁੰਦੀ। ਮਿਹਨਤ ਕਰ ਰਹੇ ਆ, ਜਿਹੜੀਆਂ ਕਮੀਆਂ ਉਹ ਅਸੀਂ ਦੂਰ ਕਰਾਂਗੇ। ਹੱਲਾਸ਼ੇਰੀ ਸਾਨੂੰ ਦੇ ਕੇ ਰੱਖਿਓ, 13 ਦੀਆਂ 13 ਸੀਟਾਂ ਤੁਸੀਂ ਜਿਤਾਉਣੀਆਂ ਨੇ, ਜਿਸ ਤਰੀਕੇ ਪਹਿਲਾਂ 92 ਦਿੱਤੀਆਂ ਨੇ।
ਇੱਕ ਆਖਰੀ ਸਵਾਲ, ਕਈ ਮਿਨਿਸਟਰਸ ਦੇ ਨਾਂ ਆ ਰਹੇ ਹੈ ਕਿ ਬਲਬੀਰ ਸਿੰਘ ਹੈ, ਮੀਤ ਹੇਅਰ ਹੈ, ਬਾਕੀ ਹੈ ਖੁੱਡੀਆਂ ਸਾਹਿਬ ਹੈ, ਇਹਨਾਂ ਦੇ ਨਾਂ ਆ ਰਿਹਾ ਹੈ ਕਿ ਉਹ ਲੜਨਗੇ। ਕਿਸ ਤਰ੍ਹਾਂ ਤੁਸੀਂ ਕਿਉਂ ਨਾਮ ਦੀ ਕਮੀ ਹੈ ਕਿ ਕਿਸ ਵਜ੍ਹਾ ਸੇ ਤੁਸੀਂ ਪਾ ਰਹੇ ਹੋ ਇਹਨਾਂ ਦੇ ਨਾਂ?
ਦੇਖੋ, ਮੈਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਜੀ। ਇਹ ਮੁੱਖ ਮੰਤਰੀ ਸਾਹਿਬ ਦਾ, ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਦਾ ਫੈਸਲਾ, ਉਹ ਇਸ ਗੱਲ ਨੂੰ ਡਿਸਾਈਡ ਕਰਨਗੇ। ਮੈਂ ਇਸ ਉੱਤੇ ਕੋਈ ਬਿਆਨ ਨਹੀਂ ਦੇ ਸਕਦੀ।
ਅਨਮੋਲ ਗਗਨ ਮਾਨ ਜੋ ਕਿ ਗੱਲ ਕਰ ਰਹੇ ਸੀਗੇ, ਕੈਮਰਾਮੈਨ ਚਾਂਦੀ ਰਾਮ ਦੇ ਨਾਲ ਕਮਲਜੀਤ ਸੰਧੂ।